ਸਤਿ ਸ਼੍ਰੀ ਅਕਾਲ ਜੀ। ਇਹ ਜੋ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਬਹੁਤ ਹੀ ਜ਼ਿਆਦਾ ਦਰਦਨਾਕ ਤਸਵੀਰਾਂ ਨੇ। ਕਹਿਣ ਤੋਂ ਭਾਵ ਕੱਖਾਂ ਦੀ ਕੁੱਲੀ ਤਰਪਾਲ ਦੇ ਨਾਲ ਬਣਾਈ ਹੋਈ। ਹਾਲਾਤ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਇੱਕ ਪਰਿਵਾਰ ਇਸ ਤਰ੍ਹਾਂ ਦੇ ਹਾਲਾਤ 'ਚ ਵੀ ਰਹਿ ਰਿਹਾ। ਪੰਜਾਬ ਦੇ ਵਿੱਚ ਇੰਨੀ ਗਰੀਬੀ, ਕੁਝ ਕਿਹਾ ਨਹੀਂ ਜਾ ਸਕਦਾ। ਇਹ ਕਿੱਥੇ ਨੇ ਘਰ? ਕਈ ਸਾਲ ਪਿੱਛੇ ਦੀ ਤਰਜਮਾਨੀ ਦਰਸਾਉਂਦੀਆਂ ਇਹ ਤਸਵੀਰਾਂ। ਇਹ ਜੋ ਕੁੱਲ ਬਣਾਇਆ ਹੋਇਆ ਹੈ, ਇਹ ਐਂ ਲੱਗਦਾ ਹੈ ਜਿਵੇਂ ਕਿਸੇ ਮੂੰਗਫਲੀ ਭੁੰਨਣ ਵਾਲੇ ਨੇ ਆਪਣੀ ਕੁੱਲ ਬਣਾਈ ਹੋਵੇ ਸੜਕ ਕਿਨਾਰੇ, ਪਰ ਨਹੀਂ, ਇਹ ਕੁੱਲ ਕਿਸੇ ਮੂੰਗਫਲੀ ਵਾਲੇ ਦਾ ਨਹੀਂ, ਇਹ ਕੁੱਲ ਇੱਕ ਪਰਿਵਾਰ ਦਾ ਹੈ ਜਿਨ੍ਹਾਂ ਨੇ ਤਰਪਾਲ, ਕੁਝ ਕਾਨੇ ਤੇ ਕੁਝ ਬਾਂਸ ਲਗਾ ਕੇ ਤੇ ਇਹ ਘਰ ਬਣਾਇਆ ਹੋਇਆ ਹੈ। ਆਪਣੇ ਘਰ ਦੇ ਵਿੱਚ ਰੈਣ ਬਸੇਰਾ ਬਣਾਇਆ ਹੈ। ਗਰੀਬੀ ਇੰਨੀ ਕਿ ਮਿਹਨਤ ਕਰਕੇ ਸਿਲੰਡਰ ਤੇ ਲੈ ਲਿਆ, ਪਰ ਭਰਾਉਣ ਜੋਗੇ ਪੈਸੇ ਨਹੀਂ। ਹਾਲਾਤ ਕਿਵੇਂ ਵਿਗੜੇ, ਕਿਵੇਂ ਦੀ ਆਏ ਮਜਬੂਰੀਆਂ ਪੈਦਾ ਹੋ ਗਈਆਂ, ਦੱਸਣ ਯੋਗ ਵੀ ਨਹੀਂ। ਪਰਿਵਾਰ ਨੇ ਘਰ ਦੇ ਵਿੱਚੋਂ ਵੱਖ ਕਰ ਦਿੱਤਾ, ਘਰ ਬਣਾ ਲਿਆ ਜੋ ਵੀ ਸੀ। ਜਦੋਂ ਹੜ੍ਹ ਆਏ ਤੇ ਸਾਰਾ ਕੁਝ ਰੁੜ ਪੁੜ ਗਿਆ। ਮੰਜੇ, ਬਿਸਤਰੇ, ਜੋ ਜੋ ਵੀ ਘਰ ਦੇ ਵਿੱਚ ਲੋੜੀਂਦੀਆਂ ਚੀਜ਼ਾਂ ਸੀ, ਉਹ ਰੁੜ ਪੁੜ ਗਈਆਂ। ਜਿਹੜਾ ਬਚਿਆ ਉਹ ਵੀ ਕਿਸੇ ਕੰਮ ਦਾ ਨਹੀਂ। ਹਾਲਾਤ ਬਦ ਤੋਂ ਬਦਤਰ। ਬਸ ਹੁਣ ਇਸੇ ਉਮੀਦ ਦੇ ਵਿੱਚ ਰਹਿ ਰਹੇ ਨੇ ਕਿ ਬੱਚੇ ਪਾਲਣੇ ਨੇ, ਪਰਿਵਾਰ ਪਾਲਣਾ ਤੇ ਨਾਲ ਦੀ ਨਾਲ ਬੱਚਿਆਂ ਨੂੰ ਵੱਡੇ ਕਰਨਾ। ਪਰ ਇਹਨਾਂ ਹਾਲਾਤਾਂ ਦੇ ਵਿੱਚ ਹੀ ਗੋਦ ਦੇ ਵਿੱਚ ਬੱਚਿਆਂ ਨੂੰ ਪਾ ਕੇ ਕੁੱਲੀ ਨੁਮੇ ਘਰ ਦੇ ਵਿੱਚ, ਜਿੱਥੇ ਸੱਪ, ਕੀੜੇ, ਮਕੌੜੇ ਤੇ ਹੋਰ ਵੀ ਕਈ ਖਤਰਨਾਕ ਚੀਜ਼ਾਂ ਦਾ ਬਸੇਰਾ ਵੀ ਹੋ ਸਕਦਾ। 24 ਘੰਟੇ ਖਤਰੇ ਨਾਲ ਖੇਡਦੇ ਬੱਚੇ ਖਤਰਨਾਕ ਘਰ ਦੇ ਵਿੱਚ ਪਲ ਰਹੇ ਨੇ। ਹਾਲਾਤ, ਮਜਬੂਰੀ, ਗਰੀਬੀ, ਸਾਰਾ ਕੁਝ ਹੀ ਇੱਥੋਂ ਦਿਖਾਈ ਦੇ ਰਿਹਾ। ਇੱਕ ਬੇਬਸ ਪਰਿਵਾਰ ਦੀਆਂ ਇਹ ਤਸਵੀਰਾਂ। ਬਾਕੀ ਸਾਡਾ ਪੱਤਰਕਾਰ ਲਵਪ੍ਰੀਤ ਤੁਹਾਨੂੰ ਦੱਸੇਗਾ ਕਿ ਕੀ ਤੇ ਕਿਸ ਤਰ੍ਹਾਂ ਹੋਇਆ।
ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ। ਸੋ ਜਿਹੜੀਆਂ ਮਗਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਕਿਸੇ ਰੋਡ ਤੇ ਲੱਗੇ ਜਾਂ ਕਿਸੇ ਮੂੰਗਫਲੀ ਵਾਲੇ ਪੁਲ ਦੀਆਂ ਨਹੀਂ ਹੈ। ਇਹ ਇਸ ਪੁਲ ਦੇ ਵਿੱਚ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ, ਉਹ ਆਪਣੀ ਗੁਜ਼ਰ ਬਸਰ ਕਰਦੇ ਨੇ। ਸੋ ਅਸੀਂ ਅੰਦਰ ਦੀਆਂ ਤਸਵੀਰਾਂ ਜ਼ਰੂਰ ਜਿਹੜੀਆਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰਦੇ ਹਾਂ ਚਾਹਾਂਗੇ। ਸੋ ਅੰਦਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਜੋ, ਥੱਲੇ ਵੀ ਜਿਹੜਾ ਕੱਚਾ ਵਾ। ਬਰਸਾਤਾਂ ਦਿਨਾਂ ਦੇ ਵਿੱਚ ਜਦੋਂ ਕੁਦਰਤੀ ਮਾਰ ਆਈ ਸੀ, ਤਾਂ ਉਦੋਂ ਦੀ ਜਿਹੜੀ ਸਲਾਬ ਹੈ, ਕਾਫੀ ਨੀਵਾਂ ਥਾਂ ਹੋਣ ਕਰਕੇ ਪਾਣੀ ਜਿਹੜਾ ਇਸ ਪੁਲ ਦੇ ਵਿੱਚ ਵੀ ਕਾਫੀ ਸਮੇਂ ਤੱਕ ਜਿਹੜਾ ਮੌਜੂਦ ਰਿਹਾ।
ਸੋ ਜਦੋਂ ਪਾਣੀ ਇਸ ਪੁਲ ਦੇ ਵਿੱਚ ਵੀ ਜਿਹੜਾ ਕਾਫੀ ਲੰਮੇ ਸਮੇਂ ਤੱਕ ਆ ਚੁੱਕਾ ਸੀ, ਤਾਂ ਪੁਲ ਵੀ ਜਿਹੜਾ ਪਾਣੀ ਨਾਲ ਪੂਰਾ ਜਿਹੜਾ ਭਰ ਚੁੱਕਾ ਸੀ, ਨੁਕਸਾਨਦਾਇਕ ਹੋ ਗਿਆ। ਦੁਬਾਰਾ ਜਿਹੜੀ ਇਹਨਾਂ ਪਰਿਵਾਰਕ ਮੈਂਬਰਾਂ ਨੇ ਇਸ ਪੁਲ ਦੀ ਜਿਹੜੀ ਆ ਫੇਰ ਸਥਾਪਨਾ ਜਿਹੜੀ ਕੀਤੀ ਸੀ। ਸੋ ਪਰਿਵਾਰਕ ਮੈਂਬਰ ਤਾਂ ਇਸ ਪੁਲ ਦੇ ਵਿੱਚੋਂ ਜਿਹੜੇ ਕਿਤੇ ਉੱਚੀ ਜਗ੍ਹਾ ਤੇ ਜਿਹੜੇ ਸ਼ਿਫਟ ਹੋ ਚੁੱਕੇ ਸਨ, ਕਿਤੇ ਸਰਕਾਰੀ ਘਰ ਜਾਂ ਜੰਜ ਘਰ ਦੇ ਵਿੱਚ ਜਿਹੜੇ ਚਲ ਚੁੱਕੇ ਸਨ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਆ। ਸੋ ਤੁਸੀਂ ਦੇਖ ਸਕਦੇ ਹੋ, ਇਹ ਹਾਈ ਫਾਈ ਜਿਹੜੇ ਬਣੇ ਹੁੰਦੇ ਲੋਕਾਂ ਦੇ, ਜਿੱਥੇ ਲੋਕ ਫਰੈਸ਼ ਹੁੰਦੇ ਨੇ, ਗੁਸਲਖਾਨੇ ਜਾਂ ਨਲਕੇ ਲੱਗੇ ਹੁੰਦੇ ਨੇ, ਕਿੱਡੇ ਮਤਲਬ ਲੱਗੇ ਹੁੰਦੇ ਆ, ਟੂਟੀਆਂ ਮਹਿੰਗੀਆਂ ਤੋਂ ਮਹਿੰਗੀਆਂ ਟੂਟੀਆਂ ਲੱਗੀਆਂ ਹੁੰਦੀਆਂ। ਸੋ ਇਸ ਦੇਖ ਸਕਦੇ ਹੋ ਤੁਸੀਂ, ਜਿਹੜਾ ਬਾਥਰੂਮ ਵੀ ਇੱਕ ਛੰਨ ਦੇ ਨਾਲ ਜਿਹੜਾ ਕਵਰ ਕਰਕੇ ਜਿਹੜਾ ਬਣਾਇਆ ਗਿਆ। ਸੋ ਕੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਜਿਹੜਾ ਮੇਰੇ ਖਿਆਲ ਨਾਲ ਬਹੁਤ ਜ਼ਿਆਦਾ ਕੋਈ ਵਧੀਆ ਹਾਲਾਤ ਨਹੀਂ ਹੈ, ਥੱਲੇ ਵੀ ਕੋਈ ਫਰਸ਼ ਨਹੀਂ ਹੈ। ਸੋ ਤਰਪਾਲ ਰੱਖ ਕੇ ਜਿਹੜਾ ਮਤਲਬ ਇੱਕ ਗੁਜ਼ਾਰਾ ਜਿਹੜਾ ਚੱਲ ਰਿਹਾ। ਸੋ ਬੂਹਾ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ, ਸੋ ਇੱਕ ਟੈਂਪਰੇਰੀ ਜਿਹੜਾ ਇਸ ਨੂੰ ਜਿਹੜਾ ਬਣਾਇਆ ਵਾ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਸਰਬਜੀਤ।
ਕੀ ਮਤਲਬ ਇਹ ਪੱਕੇ ਨਹੀਂ ਮਤਲਬ ਕਮਰੇ ਬਣਾਏ, ਕੀ ਮਤਲਬ ਸਾਰਾ?
ਸੱਸ ਸਹੁਰੇ ਨੇ ਅੱਡ ਕਰ ਦਿੱਤਾ ਸੀ, ਤਿੰਨੇ ਬੇਟੇ ਸੀ ਤੇ 20,000 ਰੁਪਇਆ ਮੁੱਲ ਪਾਇਆ, ਸਾਡੇ ਕੋਲ ਨਹੀਂ ਦਿੱਤਾ ਗਿਆ ਤੇ ਇਸ ਕਰਕੇ ਕੁੱਲ ਪਾ ਲਿਆ ਵੱਖਰਾ। ਛੋਟੇ ਛੋਟੇ ਬੇਟੇ, ਨਹੀਂ ਸਾਡੇ ਕੋਲ ਘਰ ਬੂਹਾ ਬਣਿਆ। ਗ੍ਰਾਂਟ ਵੀ ਭਰ ਕੇ ਦਿੱਤੀ ਤੇ ਨਹੀਂ ਨਾ ਸਾਡਾ ਵੀ ਆਇਆ, ਤੇ ਇਸ ਕਰਕੇ ਅਸੀਂ ਇੱਥੇ ਮਿਹਨਤ ਮਜ਼ਦੂਰੀ ਕਰਕੇ ਤੇ ਗੁਜ਼ਾਰਾ ਕਰਨ ਦੇ ਆਪਣੇ ਘਰ ਦਾ ਨਾ।
ਜਿਵੇਂ ਮਤਲਬ ਕੁਦਰਤੀ ਮਾਰ ਆਈ ਸੀ, ਉਸ ਟਾਈਮ ਵੀ ਇੱਥੇ ਮੌਜੂਦ ਸੀ ਜਾਂ ਚਲ ਗਏ?
ਅਸੀਂ ਇੱਥੋਂ ਚਲ ਗਏ ਹਾਂ, ਜੰਜ ਘਰ ਜਾ ਕੇ ਬਹਿ ਗਏ ਹਾਂ। ਛੋਟੇ ਛੋਟੇ ਬੱਚੇ, ਇਸ ਕਰਕੇ ਨਹੀਂ ਕੋਈ ਵੀ ਦਿਹਾੜੀ ਨਾ ਬਣਦਾ।
ਉਸ ਤੋਂ ਪਹਿਲਾਂ ਜਿਹੜਾ ਸਮਾਨ ਇਸ ਕੋਲ ਘਰ ਦੇ ਵਿੱਚ, ਕੁੱਲ ਦੇ ਵਿੱਚ ਜਿਹੜਾ ਮੌਜੂਦ ਸੀ?
ਉਹੀ ਕਿਸੇ ਦੇ ਘਰ ਰੱਖਿਆ ਜੋ।
ਹੁਣ ਕਿਤੇ ਪਹਿਲਾਂ ਜਦੋਂ ਪਾਣੀ ਆਇਆ ਪਿੰਡ ਵਿੱਚ, ਉਦੋਂ ਇਸ ਮੌਜੂਦ ਹੀ ਸਾਰਾ ਸਮਾਨ?
ਹਾਂਜੀ, ਇੱਥੇ ਸਾਰਾ ਕੁਝ ਦੂਰੀ।
ਨੁਕਸਾਨਦਾਇਕ ਹੋ ਗਿਆ ਜਾਂ ਬਚ ਗਿਆ ਸਮਾਨ?
ਸਾਡੇ ਬੈੱਡ ਬੁੱਡ ਸਾਰੇ ਗਲ ਗੁਲ ਗਏ ਤੇ ਦਾਣਾ ਫੱਕਾ ਜਿਹੜਾ ਸਭ ਖਰਾਬ ਹੋ ਗਿਆ ਹੈ। ਉਹ ਹਰ ਇੱਕ ਚੀਜ਼ ਸਾਡੀ ਮੁੱਲ ਦੀ ਆ।
ਜਿਵੇਂ ਮਤਲਬ ਨਹੀਂ ਮਤਲਬ ਕਿਸੇ ਟਾਈਮ ਆਪਣੇ ਕੋਲ ਸਿਸਟਮ ਜਿਹੜਾ ਚੱਲਦਾ ਵਾ, ਲੋਕ ਗਾਰੇ ਦੀ ਚਣਾਈ ਕਰਕੇ ਜਾਂ ਉੱਤੇ ਬਾਲੇ ਰੱਖ ਕੇ ਜਿਹੜਾ ਰਹਿਣ ਬਸੇਰਾ ਬਣਾ ਲੈਂਦੇ, ਤੁਹਾਡੇ ਕੋਲ ਉਹ ਵੀ ਮਤਲਬ?
ਨਹੀਂ, ਸਾਡੇ ਕੋਲ ਬਣਿਆ, ਦਿਹਾੜੀ ਵਾਲੇ ਹਾਂ, ਨਹੀਂ ਬਣਿਆ ਸਾਡੇ ਕੋਲ। ਸਾਰ ਹਰ ਇੱਕ ਚੀਜ਼ ਮੁੱਲ ਦੀ ਆ, ਦੁੱਧ ਪਾਣੀ, ਇਸ ਕਰਕੇ ਨਹੀਂ ਇੰਨਾ ਟਾਈਮ ਹੈਗਾ ਸਾਡੇ ਕੋਲ, ਅਸੀਂ ਇਹੀ ਕੁੱਲ ਬਣਾ ਲਿਆ ਸੀ।
ਕਿੰਨੀ ਮਿਹਨਤ ਮਜ਼ਦੂਰੀ ਕਰਦੇ ਹੋ?
ਦਿਹਾੜੀ ਦੱਪੇ ਕਰਦੇ ਜੋ।
ਕਿੰਨੀ ਦਿਨ ਲੈਂਦੇ?
500 ਰੁਪਏ, ਹਾਂਜੀ।
ਡੇਲੀ ਜਾਂਦੇ ਕੰਮ ਤੇ ਜਾ ਕੇ?
ਡੇਲੀ ਜਾਂਦੇ ਜੋ, ਹਾਂਜੀ।
ਕਿੰਨੇ ਬੱਚੇ ਆਪਣੇ ਕੋਲ?
ਦੋ ਬੇਟੇ ਜੋ, ਹਾਂਜੀ।
ਦਾਣਾ ਫੱਕਾ ਕਿੰਨੇ ਸਾਰਾ ਫਿਰ?
ਦਾਣਾ ਫੱਕਾ ਏਦਾਂ ਆਟਾ ਮੁੱਲ ਲਈਦਾ ਜੋ, ਹਾਂਜੀ।
ਕਿੰਨਾ ਜਿਹੜਾ ਇਹਨਾਂ ਗੁਜ਼ਾਰਾ ਹੁੰਦਾ, ਕਿੰਨਾ ਮੁੱਲ ਲੈਂਦੇ?
100 ਰੁਪਏ ਦਾ ਲਈਦਾ, 10 ਕੁ ਦਿਨ ਲੰਘ ਜਾਂਦੇ ਬਸ, ਫੇਰ ਏਦਾਂ ਹੀ ਟਾਈਮ ਪਾਸ, ਫੇਰ ਰੋਜ਼ ਏਦਾਂ ਹੀ।
ਮਤਲਬ ਕਿਵੇਂ ਜਿਵੇਂ ਇੰਨੀਆਂ ਗ੍ਰਾਂਟਾਂ ਜਿਹੜੀਆਂ ਭਰੀਆਂ ਗਈਆਂ ਤੁਹਾਡੇ ਵੱਲੋਂ ਭਰ ਕੇ, ਮਤਲਬ ਕਦੀ ਅਪਰੋਚ ਨਹੀਂ ਕੀਤੀ ਗਈ ਉਹਨਾਂ ਨੇ?
ਨਾ, ਆਉਂਦੇ ਨੇ ਸਾਰੇ, ਵੇਖ ਵੂਖ ਕੇ ਚਲ ਜਾਂਦੇ, ਪਰ ਕੁਛ ਨਹੀਂ ਕਹਿੰਦੇ, ਨਾ ਦਿੰਦੇ। ਸਰਪੰਚ ਵੀ ਸਦਾ ਕੋਈ ਨਹੀਂ ਸੁਣਦਾ ਸਾਡੀ।
ਇੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ ਕਦੀ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਨਾ।
ਸਾਡੇ ਤੱਕ ਨਹੀਂ ਪਹੁੰਚੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਨੇ ਜਿਹੜੇ ਏਦਾਂ ਲੋੜਵੰਦ ਪਰਿਵਾਰਾਂ ਦੇ ਜਿਹੜੇ ਰਹਿਣ ਬਸੇਰੇ ਬਣਾਉਂਦੇ ਨੇ, ਕੀ ਤੁਸੀਂ ਉਹਨਾਂ ਦੀ ਮਦਦ ਕਰਦੇ ਹੋ?
ਉਹਨਾਂ ਕੋਲ ਇਹੀ ਮਦਦ ਮੰਗਦੇ ਆ ਕਿ ਸਾਡੇ ਕਮਰੇ ਪਾਏ ਜਾਣ, ਸਾਡੀ ਮਦਦ ਕੀਤੀ ਜਾਵੇ।
ਕਿਹੜਾ ਪਿੰਡ ਹੈ ਇਹ ਪੈਂਦਾ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਕਲਾਨੌਰ ਛਾਲੇ ਚੱਕ ਲੱਗ। ਹਾਂਜੀ।
ਇਹ ਇੱਕ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਤੱਕ ਅਜੇ ਕਿਸੇ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਵੱਲੋਂ ਕੋਈ ਵੀ ਅਪਰੋਚ ਨਹੀਂ ਕੀਤੀ ਗਈ। ਸੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਇਹਨਾਂ ਦੀ ਜਿਹੜੀ ਮਦਦ ਕਰਨੀ ਚਾਹੇ ਤਾਂ ਉਹ ਪਿੰਡ ਸ਼ਾਲੇ ਚੱਕ ਦੇ ਵਿੱਚ ਜ਼ੀਰੋ ਫੀਲਡ ਦੀ ਅਲਰਟੀ ਜ਼ਰੂਰ ਇੱਕ ਵਾਰੀ ਵੇਖੇ। ਤਾਂ ਇਹ ਬਹੁਤ ਜਿਹੜੇ ਹੀ ਇੱਕ ਕਹਿ ਸਕਦੇ ਹਾਂ ਤਰਸਯੋਗ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰਕ ਮੈਂਬਰ ਜਿਹੜਾ ਰਹਿ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਜਿਹੜੇ ਨੇ ਛੋਟੇ ਛੋਟੇ ਨੇ, ਇਸ ਸਕੂਲ ਦੇ ਵਿੱਚ ਜਿਹੜੇ ਰਹਿੰਦੇ ਨੇ। ਸੋ ਹੁਣ ਤਾਂ ਚਲੋ ਕਹਿ ਸਕਦੇ ਹਾਂ ਸਿਆਲੀ ਮੌਸਮ ਹੈ, ਪਰ ਖੁਦ ਗਰਮੀਆਂ ਦੇ ਮੌਸਮ ਦੇ ਵਿੱਚ ਅਨੇਕਾਂ ਜਿਹੜੇ ਕੀਮ ਤੰਗੜ ਜਿਹੜੇ ਇਸ ਤਰ੍ਹਾਂ ਦੀ ਲਾਲਟੀ ਦੇ ਵਿੱਚ ਫਿਰਦੇ ਹੋਣਗੇ। ਸੋ ਇਹ ਵੀ ਕੋਈ ਸੇਫ ਜਗ੍ਹਾ ਤੇ ਨਹੀਂ ਜਿਹੜਾ ਬਣਾ, ਆਲੇ ਦੁਆਲੇ ਸਾਰੀ ਘਾਹ ਜਾਂ ਖਲਾਰਾ ਜਿਹੜੀ ਵਸਤੂਆਂ ਜਿਹੜੀਆਂ ਖਿਲਰੀਆਂ ਨੇ। ਸੋ ਛੰਨ ਦੇ ਲਾ ਕੇ ਕੰਧਾਂ ਵੀ ਜਿਹੜੀ ਆਪਣੀ ਰੋਕ ਰੋਈ ਲਗਾਈ ਹੈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ।